Jangan बढ़िया है यहां पर ਮਾਨਯੋਗ ਡਿਪਟੀ ਕਮਿਸ਼ਨਰ ਹਿਆਰਪੁਰ ਜੀ ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਵੀ ਵੱਧ ਤੋਂ ਵੱਧ ਆਪਾਂ ਆਮ ਪਬਲਿਕ ਨੂੰ ਤੇ ਯਾਤਰੀ ਜਿਹੜੇ ਬੱਸ ਸਟੈਂਡ ਤੇ ਆਉਂਦੇ ਆ ਉਹਨਾਂ ਨੂੰ ਵੱਧ ਤੋਂ ਵੱਧ ਅਵੇਅਰਨੈਸ ਕਰੀਏ ਵੋਟਾਂ ਪਾਉਣ ਸੰਬੰਧੀ ਇਸੇ ਲੜੀ ਤਹਿਤ ਅਸੀਂ ਬੱਸ ਸਟੈਂਡ ਹਿਆਰਪੁਰ ਵਿਖੇ ਬੈਨਰ ਤੇ ਆ ਫਲੈਕਸ ਜਿਹੜੇ ਲਗਵਾਏ ਗਏ ਆ ਬੱਸ ਸਟੈਂਡ ਤੇ ਤਾਂ ਜੋ ਆਮ ਪਬਲਿਕ ਜਿਹੜੀ ਇੱਥੇ ਬੱਸ ਸਟੈਂਡ ਤੇ ਆਵੇ ਤੇ ਉਹ ਵੱਧ ਤੋਂ ਵੱਧ ਵੋਟਾਂ ਪਾਉਣ ਸੰਬੰਧੀ ਅਵੇਅਰ ਹੋਵੇ ਕਿਉਂਕਿ ਜਿਹੜਾ ਬੱਸ ਸਟੈਂਡ ਹੁਸ਼ਿਆਰਪੁਰ ਬੱਸ ਸਟੈਂਡ ਇੱਕ ਇਹੋ ਜਿਹਾ ਬੱਸ ਸਟੈਂਡ ਹੈ ਜਿੱਥੇ ਰੋਜ਼ਾਨਾ ਲੱਖਾਂ ਦੀ ਕਿਸਮ ਦੇ ਯਾਤਰੀ ਆਉਂਦੇ ਆ ਜਿਹੜੇ ਇਥੇ ਨਾਲ ਆਪਣੇ ਪੰਜਾਬ ਦੇ ਨਾਲ ਨਾਲ ਅਲੱਗ-ਅਲੱਗ ਸੂਬਿਆਂ ਦੇ ਵਿੱਚ ਸਫ਼ਰ ਕਰਦੇ ਆ ਬੱਸਾਂ ਦੇ ਵਿੱਚ ਜਿਹੜੇ ਬੱਸਾਂ ਦੇ ਬੈਕ ਸਾਈਡ ਤੇ ਫਲੈਕਸਾਂ ਲਵਾ ਰਹੇ ਆ ਤੇ ਨਾਲ ਹੀ ਬੱਸਾਂ ਦੀ ਟਿਕਟ ਜਿਹੜੀਆਂ ਹੈਗੀਆਂ ਟਿਕਟ ਦੇ ਉੱਪਰ ਵੀ ਅਸੀਂ ਪ੍ਰਿੰਟ ਕਰਾ ਰਹੇ ਆ ਜਿਸ ਨਾਲ ਆਮ ਪਬਲਿਕ ਵੱਤ ਵਤ ਵੇਰ ਹੋਵੇ ਵੋਟਾ ਪਾਉਣ ਸੰਬੰਧੀ ਜਾਗਰੂਕਤਾ ਲੜੀ ਨੂੰ ਅੱਗੇ ਤੋਰਦੇ ਹੋਏ 2 ਮਈ ਨੂੰ ਬੱਸ ਸਟੈਂਡ ਹੁਸ਼ਿਆਰਪੁਰ ਵਿਕੇ ਜਾ ਆਪਣਾ ਖੂਨਦਾਨ ਕੈਂਪ ਲਗਾ ਰਿਹਾ ਹੈ ਜਿਸ ਦਾ ਮੁੱਖ ਉਦੇਸ਼ ਇਹ ਹੈ ਕਿ ਅਸੀਂ ਲੋਕਾਂ ਨੂੰ ਉੱਥੇ ਆਮ ਪਬਲਿਕ ਨੂੰ ਸਵਾਰੀਆਂ ਨੂੰ ਜਿਹੜੀ ਵੋਟ ਪਾਉਣ ਸੰਬੰਧੀ ਵੱਧ ਤੋਂ ਵੱਧ ਅਵੇਅਰ ਕਰ ਸਕੀਏ ਅਤੇ ਆਮ ਪਬਲਿਕ ਨੂੰ ਜਿਹੜਾ ਬਲੱਡ ਡੋਨੇਟ ਕਰਨ ਲਈ ਵੀ ਵੱਧ ਤੋਂ ਵੱਧ ਸਨੇਹਾ ਦੇ ਸਕੀਏ ਥੈਂਕ ਯੂ ਧੰਨਵਾਦ